ਬਹੁਤ ਜਲਦੀ ਤੂਫਾਨ ਜਿਹੜਾ ਇੱਕ ਜਿਹੜਾ ਉੱਠਣ ਵਾਲਾ, ਬਹੁਤ ਜ਼ਿਆਦਾ ਸਮੁੰਦਰੀ ਤੂਫਾਨ ਵੱਡਾ ਹੈ। ਕੀ ਹੈ ਪੂਰੀ ਅਪਡੇਟ, ਇਸ ਤੋਂ ਪਹਿਲਾਂ ਅੱਗੇ ਵਧੀਏ, ਜਿਹੜੇ ਦੋਸਤ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ, ਬੈਲ ਆਈਕਨ ਆਲ ਤੇ ਜ਼ਰੂਰ ਸੈੱਟ ਕਰ ਲੈਣ, ਤਾਂ ਜੋ ਹਰ ਇੱਕ ਵੀਡੀਓ ਦੀ ਅਪਡੇਟ ਉਹਨਾਂ ਤੱਕ ਸਾਡੀ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਗੱਲ ਕਰਦੇ ਹਾਂ, ਮੌਸਮ ਵਿਗਿਆਨੀਆਂ ਨੇ ਇਸ ਤਰੀਕ ਨੂੰ ਜਿਹੜੀ ਦਿੱਤੀ ਹੈ ਸਾਵਧਾਨ ਰਹਿਣ ਦੀ ਸਲਾਹ। ਬਹੁਤ ਜਲਦੀ ਸਮੁੰਦਰ ਦੇ ਵਿੱਚ ਇੱਕ ਵਾਰ ਫਿਰ ਤੂਫਾਨ ਆਉਣ ਵਾਲਾ ਹੈ। ਜੀ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਅਰਬ ਸਾਗਰ ਦੇ ਵਿੱਚ ਚੱਕਰਵਾਤ ਬਣਨ ਦੀ ਸੰਭਾਵਨਾ ਹੈ। ਮੌਸਮ ਵਿਗਿਆਨੀ ਨੇ ਚੱਕਰਵਾਤੀ ਤੂਫਾਨ ਦੀ ਸੰਭਾਵਨਾ ਜਤਾਈ ਹੈ। ਮੌਜੂਦਾ ਮੌਸਮ ਦੇ ਹਾਲਾਤ ਦੇ ਆਧਾਰ ਤੇ ਇਹਨਾਂ ਅਨੁਮਾਨ ਲਗਾਇਆ ਹੈ ਕਿ ਮਾਨਸੂਨ ਤੋਂ ਪਹਿਲਾਂ ਚੱਕਰਵਾਤੀ ਤੂਫਾਨ ਬਣਨ ਦੀ ਸੰਭਾਵਨਾ ਹੈ। ਮੌਸਮ ਵਿਗਿਆਨੀ ਪਰੇਸ਼ ਗੋਸਵਾਮੀ ਨੇ ਤਰੀਕ ਦੀ ਵੀ ਭਵਿੱਖਬਾਣੀ ਕੀਤੀ ਹੈ ਕਿ ਚੱਕਰਵਾਤ ਕਦੋਂ ਟਕਰਾਏਗਾ ਤੇ ਕਿਸ ਰਾਜ ਦੇ ਵਿੱਚ ਕਿੰਨਾ ਖਤਰਾ ਹੋਵੇਗਾ। ਮੌਸਮ ਵਿਗਿਆਨੀ ਪਰੇਸ਼ ਗੋਸਵਾਮੀ ਨੇ ਆਪਣੇ YouTube video ਦੇ ਵਿੱਚ ਕਿਹਾ ਕਿ ਪਿਛਲੇ 5-7 ਸਾਲਾਂ ਦੇ ਵਿੱਚ ਪ੍ਰੀ ਮਾਨਸੂਨ ਚੱਕਰਵਾਤਾਂ ਦੀ ਗਿਣਤੀ ਜਿਹੜੀ ਹੈ ਉਹ ਵੱਧ ਚੁੱਕੀ ਹੈ। ਪ੍ਰੀ ਮਾਨਸੂਨ ਤੂਫਾਨਾਂ ਦੀ ਗਿਣਤੀ ਵੀ ਵੱਧ ਗਈ ਹੈ। ਇਸ ਵਾਰ ਮਾਨਸੂਨ ਤੋਂ ਪਹਿਲਾਂ ਤੂਫਾਨ ਬਣਨ ਦੇ ਆਸਾਰ ਜਿਹੜੇ ਨੇ ਨਜ਼ਰ ਆਏ ਨੇ। ਮੌਜੂਦਾ ਮੌਸਮ ਦੇ ਹਾਲਾਤਾਂ ਨੂੰ ਦੇਖਦੇ ਹੋਏ ਲੱਗਦਾ ਕਿ 2024 ਦੇ ਵਿੱਚ ਪ੍ਰੀ ਮਾਨਸੂਨ ਚੱਕਰਵਾਤ ਆ ਸਕਦਾ ਹੈ। ਜੇਕਰ ਚੱਕਰਵਾਤ ਬਣਦਾ ਹੈ ਤਾਂ ਇਹ 20 ਮਈ ਤੋਂ ਲੈ ਕੇ 5 ਜੂਨ ਤੱਕ, ਯਾਨੀ 15 ਦਿਨਾਂ ਦੀ ਮਿਆਦ ਦੌਰਾਨ ਅਰਬ ਸਾਗਰ ਦੇ ਵਿੱਚ ਬਣ ਸਕਦਾ ਹੈ। ਮੌਜੂਦਾ ਮੌਸਮ ਦੇ ਹਾਲਾਤ ਇਹ ਸੰਕੇਤ ਦੇ ਰਹੇ ਨੇ ਕਿ ਚੱਕਰਵਾਤ ਦੀ ਸੰਭਾਵਨਾ ਹੈ। ਦਰਅਸਲ ਅਲ ਨੀਨੋ ਅਗਸਤ 2023 ਤੋਂ ਸਰਗਰਮ ਹੈ ਅਤੇ ਅਸੀਂ ਇਸ ਦੇ ਨਾਲ ਪ੍ਰਤੀਕੂਲ ਮੌਸਮ ਦੀ ਸਥਿਤੀ ਦਾ ਸਾਹਮਣਾ ਕਰ ਰਹੇ ਹਾਂ। ਅਗਸਤ 2023 ਤੋਂ ਵੀ ਮੌਸਮ ਅਨਿਯਮਿਤ ਬਣਿਆ ਹੋਇਆ ਹੈ। ਸਰਦੀਆਂ ਆਮ ਨਾਲੋਂ ਹਲਕੀ ਤੇ ਗਰਮੀਆਂ ਆਮ ਨਾਲੋਂ ਜ਼ਿਆਦਾ ਤਪਸ਼ ਵਾਲੀਆਂ ਵੱਧ ਰਹੀਆਂ ਨੇ। ਮਈ ਦਾ ਮਹੀਨਾ ਵੀ ਆਮ ਨਾਲੋਂ ਵੱਧ ਗਰਮ ਰਹਿਣ ਦੀ ਸੰਭਾਵਨਾ ਹੈ। ਇਸ ਲਈ ਮਾਨਸੂਨ ਲੰਬਾ ਸਮਾਂ ਚੱਲੇਗਾ ਤੇ ਬਿਹਤਰ ਹੋਵੇਗਾ। ਪਰ ਚੱਕਰਵਾਤ ਬਣਨ ਦਾ ਮੁੱਖ ਕਾਰਨ ਤਾਪਮਾਨ ਹੈ। ਜਿਵੇਂ ਜਿਵੇਂ ਸਮੁੰਦਰ ਦਾ ਤਾਪਮਾਨ 28 ਤੋਂ 29 ਡਿਗਰੀ ਤੋਂ ਉੱਪਰ ਜਾਂਦਾ ਹੈ, ਚੱਕਰਵਾਤ ਬਣਨ ਦੀ ਸੰਭਾਵਨਾ ਹੋਰ ਵੀ ਵੱਧ ਜਾਂਦੀ ਹੈ। ਮੌਸਮ ਵਿਗਿਆਨੀ ਪਰੇਸ਼ ਗੋਸਵਾਮੀ ਨੇ ਕਿਹਾ, ਜੇਕਰ ਤੂਫਾਨ ਆਉਂਦਾ ਹੈ ਤਾਂ ਇਹ ਕਿੱਥੇ-ਕਿੱਥੇ ਮਾਰ ਕਰੇਗਾ, ਇਹ ਕਹਿਣਾ ਅਜੇ ਮੁਸ਼ਕਲ ਹੈ। ਇਸ ਦੇ ਖਤਰੇ ਦਾ ਵੀ ਬਿਲਕੁਲ ਅੰਦਾਜ਼ਾ ਲਗਾਉਣਾ ਮੁਸ਼ਕਲ ਹੈ। ਪਰ ਮੌਜੂਦਾ ਤਾਪਮਾਨ ਦੇ ਪੈਟਰਨ ਨੂੰ ਦੇਖਦਿਆਂ ਲੱਗਦਾ ਕਿ 20 ਮਈ ਤੋਂ 5 ਜੂਨ ਦਰਮਿਆਨ ਤੂਫਾਨ ਦੁਬਾਰਾ ਆ ਸਕਦਾ ਹੈ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਦੀ ਨਿੱਤ ਨਵੀਆਂ ਜਾਣਕਾਰੀਆਂ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।